ਇੱਕ ਹਫ਼ਤਾ ਪਹਿਲਾਂ ਹੀ Sidhu moose wala ਦਾ 410 ਗਾਣਾ ਰਿਲੀਜ਼ ਹੋਇਆ ਹੈ ਤੇ ਹੁਣ ਸਿੱਧੂ ਨੂੰ ਪਿਆਰ ਕਰਨ ਵਾਲੇ ਸਿੱਧੂ ਦਾ ਨਵੇਂ ਗਾਣੇ ਦੀ ਵੇਟ ਕਰ ਰਹੇ ਨੇ। 410 ਗਾਣੇ ਤੋਂ ਬਾਅਦ ਦੋਸਤੋ, ਹੁਣ ਆਵੇਗਾ ਮੂਸੇਵਾਲੇ ਦਾ ਡਾਇਲਮਾ ਜਾਂ ਫਿਰ ਅਟੈਚ Song। ਤੇ ਇੰਸਟਾਗ੍ਰਾਮ ਤੇ ਸਿੱਧੂ ਦੇ ਫੈਨਸ ਵੱਲੋਂ ਇਸ ਨਿਊਜ਼ ਨੂੰ ਕਾਫੀ ਜ਼ਿਆਦਾ ਵਾਇਰਲ ਕੀਤਾ ਜਾ ਰਿਹਾ ਹੈ। ਅਤੇ ਦੋਸਤੋ, ਸਿੱਧੂ ਮੂਸੇਵਾਲੇ ਦਾ ਇੱਕ ਫਰੈਂਡ ਆ ਜਿਹੜਾ ਰਾਜ ਬੈਂਸ, ਸਾਰੇ ਜਾਣਦੇ ਹੀ ਹੋਵੋਗੇ, ਤੇ ਉਹਨਾਂ ਨੇ ਵੀ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਇੱਕ ਸਟੋਰੀ ਪਾਈ ਆ। ਸਭ ਤੋਂ ਪਹਿਲਾਂ ਤੁਹਾਨੂੰ ਦਿਖਾਉਂਦੇ ਆ। ਦੋਸਤੋ, ਸਕਰੀਨ ਤੇ ਦੇਖ ਸਕਦੇ ਹੋ, ਇਹ ਹੈਗੀ ਆ ਉਹ ਸਟੋਰੀ ਜਿਸ ਦੇ ਵਿੱਚ ਸਿੱਧੂ ਮੂਸੇਵਾਲੇ ਦੀ ਫੋਟੋ ਲੱਗੀ ਹੋਈ ਆ ਤੇ ਸਟਿਲ ਬੈਂਗਲਸ ਵੀ ਨਾਲ ਆ ਤੇ ਨੀਚੇ ਲੋਡਿੰਗ ਲਿਖਿਆ ਹੋਇਆ ਹੈ। ਇਹ ਦੋਸਤੋ, ਸਿੱਧੂ ਮੂਸੇਵਾਲੇ ਦੇ ਨਵੇਂ ਗਾਣੇ ਦਾ ਇੱਕ ਇਸ਼ਾਰਾ ਹੈ। ਤੇ ਦੋਸਤੋ, ਤੁਹਾਨੂੰ ਪਤਾ ਹੀ ਹੈ ਵੀ ਸਟਿਲ ਬੈਂਗਲਸ ਦਾ ਮਿਊਜ਼ਿਕ ਹੈ ਡਾਇਲਮਾ ਤੇ ਅਟੈਚ ਗਾਣੇ ਦੇ ਵਿੱਚ, ਤੇ ਇਹਨਾਂ ਦੋਵਾਂ ਗਾਣਿਆਂ ਦੇ ਵਿੱਚ ਹੀ ਇੱਕ ਗਾਣਾ ਹੋ ਸਕਦਾ ਹੈ ਜਿਹੜਾ ਕਿ ਪਹਿਲਾਂ ਆਊਗਾ। ਤੇ ਕਿਸ ਕਿਸ ਨੂੰ ਨਵੇਂ ਗਾਣੇ ਦੀ ਵੇਟ ਆ ਦੋਸਤੋ, ਕਮੈਂਟਾਂ ਦੇ ਵਿੱਚ ਕਮੈਂਟ ਕਰਕੇ ਜਰੂਰ ਦੱਸਿਓ। ਤੇ ਮੂਸੇਵਾਲੇ ਦੇ 410 ਗਾਣੇ ਤੇ ਵੀ ਸਪੋਟੀਫਾਈ ਤੇ ਸਟ੍ਰੀਮ ਕਰਦੇ ਰਹੋ। ਮਿਲਦੇ ਆ ਨੈਕਸਟ ਨਵੀਂ ਅਪਡੇਟ ਵੀਡੀਓ ਦੇ ਵਿੱਚ, ਤੇ ਵੀਡੀਓ ਨੂੰ ਲਾਈਕ ਜਰੂਰ ਕਰਿਓ।